ਗੋਸ਼ੇ ਗੋਸ਼ੇ ਇੱਕ ਗੱਲ ਦੱਸ ਕੇ ਜਾਈ ਹੁਣ ਕੀ ਹੋ ਗਿਆ ਇੱਕ ਹਸਤੇ ਵੀ ਜਿੱਟਾ ਟੂਰਨਾਮੈਂਟ ਹੋਊਗਾ ਅਸੀਂ ਰੌਂਤੇ ਦੀ ਕੋਈ ਟੀਮ ਐਂਟਰ ਨਹੀਂ ਕਰਾਂਗੇ ਕਰ ਲੋ ਪੇਸ਼ੈਂਸ ਸਬਰ ਦੋਨੇ ਪਾਸੇ ਹੀ ਹੈ ਨਹੀਂਗਾ ਪਹਿਲਾਂ ਉਹ ਮੁੰਡੇ ਨੇ ਰੌਂਤੇ ਵਾਲੇ ਨੇ ਉਹਨੂੰ ਗਲਤ ਇਸ਼ਾਰਾ ਕੀਤਾ ਸੀ ਚਲ ਸੋਚਿਆ ਯਾਰ ਵੀ ਦੋਨਾਂ ਦੀ ਜੱਫੀ ਪਵਾ ਕੇ ਸੌਰੀ ਕਾ ਦੀਏ ਮੁੜ ਕੇ ਮਾਲਲੇ ਵਾਲੇ ਮੁੰਡੇ ਨੇ ਉਹਨੂੰ ਧੱਕਾ ਮਾਰਿਆ ਐਨੀ ਜੀ ਗੱਲ ਹੋਈ ਹੈ ਆਪਾਂ ਕੋਈ ਮਾੜਾ ਮੋਟਾ ਸਬਰ ਵਾਲੀ ਗੱਲ ਵੇਖੋ ਯਾਰ ਕਿੰਨੇ ਲੋਕ ਸਾਨੂੰ ਵੇਖੀ ਜਾਂਦੇ ਆ ਤਿੰਨਾ ਗੁਰੂਆਂ ਦੀਏ ਚਰਨਾਂ ਦੀ ਸ਼ੋਭਾ ਪ੍ਰਾਪਤ ਧਰਤੀ ਹੈ ਇਹ ਤੁਸੀਂ ਕਿਸੇ ਵਿਅਕਤੀ ਵਿਸ਼ੇਸ਼ ਦਾ ਟੂਰਨਾਮੈਂਟ ਨਹੀਂ ਖਰਾਬ ਕਰ ਰਹੇ ਇਹ ਗੁਰੂ ਘਰ ਦਾ ਟੂਰਨਾਮੈਂਟ ਖਰਾਬ ਕਰ ਰਹੇ ਹੋ ਤੁਸੀਂ ਇਹ ਬੇਨਤੀ ਆ ਇਹਨੂੰ ਇੱਥੇ ਨਵੇੜ ਜਿਓ ਨਹੀਂ ਬਾਹਰ ਜਿਵੇਂ ਹੱਥ ਜੇ ਮਾਰੀ ਜਾਂਦਾ ਨਾ ਵੀ ਆ ਜਾਓ ਆ ਜਾਓ ਇਹਨਾਂ ਗੱਲਾਂ ਤੇ ਨਿਬੜਦਾ ਕੁਝ ਨਹੀਂ ਹੁੰਦਾ ਸੋ ਇਹ ਬੇਨਤੀ ਆ ਕਬੱਡੀ ਅੱਜ ਕਿਹੜੇ ਹਾਲਾਤਾਂ ਦੇ ਵਿੱਚ ਖੜੀ ਐ ਇਹ ਤੁਸੀਂ ਸਾਰੇ ਭਲੀ ਭਾਤ ਜਾਣਦੇ ਹੋ ਸਾਡੀ ਇਹ ਬੇਨਤੀ ਆ ਮੇਰਾ ਵੀਰ ਬਣ ਕੇ ਰਿਕੁਐਸਟ ਆ ਤੁਹਾਡੇ ਅੱਗੇ ਤੁਹਾਡੇ ਵਿੱਚ ਯਾਰ ਜਮਈ ਪੇਸ਼ੈਂਸ ਨਹੀਂ ਗਈ ਤੁਹਾਡੇ ਵਿੱਚ ਜਮਈ ਮੈਂ ਕਹਿੰਦਾ ਵੀ ਨਿਮਰਤਾ ਬਿਲਕੁਲ ਵੀ ਹੈ ਨਹੀਂ ਯਾਰ ਤੁਸੀਂ ਯਾਰ ਇੱਕ ਦੂਜੇ ਦੇ ਗਲ ਪਈ ਜਾਂਦੇ ਹੋ ਪਹਿਲਾਂ ਪੁਰਾਣੇ ਸਮਿਆਂ 'ਚ ਪਲੇਅਰ ਹੁੰਦੇ ਸੀ ਮੂੰਹ ਰੰਗ ਦਿੰਦੇ ਸੀ ਚਪੇੜਾਂ ਮਾਰ-ਮਾਰ ਕੇ ਤੇ ਉਹ ਕੁਝ ਕਹਿੰਦੇ ਨਹੀਂ ਸੀ ਹੁੰਦੇ ਯਾਰ ਤੇ ਤੁਸੀਂ ਯਾਰ ਮਾਣੀ ਦੀ ਗੱਲ ਵੀ ਨਹੀਂ ਸੰਹਾਰਦੇ ਹਾਲਾਤ ਕੀ ਬਣੇ ਪਏ ਆ 40% ਕਬੱਡੀ ਬਚੀ ਆ ਤੇ ਜੇ ਇਹ ਵੀ ਬੰਦ ਹੋਊਗੀ ਤੇ ਪਲੇਅਰਾਂ ਕਰਕੇ ਬੰਦ ਹੋਊਗੀ ਮੈਂ ਕਰਨ ਡਾਰੇ ਵੀ ਇਹ ਗੱਲ ਬੋਲੀ ਸੀ ਵੀ ਆ ਪਲੇਅਰਾਂ ਦੇ ਆ ਰੌਲੇ ਰੱਪੇ ਆ ਜਿਹੜੀਆਂ ਆਰਸ ਵਿੱਚ ਖੇਬਾ ਜੀਆਂ ਆ ਆ ਜਿਹੜੀ ਇੱਕ ਦੂਜੇ ਨਾਲ ਆਪਾਂ ਕਰਦੇ ਆ ਇਹਦੇ ਕਰਕੇ ਕਬੱਡੀ ਬੰਦ ਹੋਣੀ ਆ ਮੁਰਕੇ ਸਾਡੇ ਤੋਂ ਕੰਮ ਵੀ ਨਹੀਂ ਹੋਣਾ ਤੇ ਯਾਦ ਰੱਖੋ ਇਸ ਗੱਲ ਨੂੰ ਸਾਡਾ ਦਿਲ ਨਹੀਂ ਕਰਦਾ ਇੱਥੇ ਆ ਕੇ ਬੋਲੀਏ ਕਿੰਨਾ ਸੋਹਣਾ ਟੂਰਨਾਮੈਂਟ ਚੱਲੀ ਜਾਂਦਾ ਸਾਰਾ ਕੁਝ ਸਹੀ ਚੱਲੀ ਜਾਂਦਾ 2 ਮਿੰਟਾਂ 'ਚ 2 ਬੰਦਿਆਂ ਨੇ ਆ ਕੇ ਸਾਰਾ ਗੰਦ ਪਾ ਕੇ ਰੱਖਤਾ ਇੱਥੇ ਦੱਸੋ ਯਾਰ ਟੂਰਨਾਮੈਂਟ ਕਰਾਉਣੇ ਪਤਾ ਕਿੰਨੇ ਔਖੇ ਆ ਲੋਕਾਂ ਤੋਂ ਪੈਸਾ ਮੰਗਣਾ ਪਤਾ ਕਿੰਨਾ ਔਖਾ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਇਹ ਕਿਸੇ ਵਿਅਕਤੀ ਵਿਸ਼ੇਸ਼ ਦਾ ਜਾਂ ਕਿਸੇ ਕਲੱਬ ਦਾ ਟੂਰਨਾਮੈਂਟ ਨਹੀਂ ਇਹ ਗੁਰੂ ਘਰ ਦਾ ਟੂਰਨਾਮੈਂਟ ਹੈ ਗੁਰੂ ਘਰ ਨਾਲ ਤੁਸੀਂ ਆਡਾ ਲੈ ਰਹੇ ਹੋ ਰਿਕਵੈਸਟ ਹੈ ਲੋਕ ਆ ਪਿਆਰ ਕਰਦੇ ਆ ਕਬੱਡੀ ਨੂੰ ਤੇ ਕਬੱਡੀ ਖਿਡਾਰੀਆਂ ਨੂੰ ਪਰ ਅਸੀਂ ਵੀ ਕੋਈ ਨਾ ਕੁਝ ਸੋਚੋ ਜਲੂਸ ਨਿਕਲਿਆ ਪਿਆ ਆ ਹੁਣ ਵੀਡੀਓ ਵਾਇਰਲ ਹੋਣੀ ਹੈ ਕੀ ਮੈਸੇਜ ਦੇਵਾਂਗੇ ਜੀ ਆਪਾਂ ਕੀ ਸੁਨੇਹਾ ਦੇ ਰਹੇ ਆ ਜੀ ਆਪਾਂ ਹੱਥ ਬੰਨ ਕੇ ਬੇਨਤੀ ਆ ਜੋ ਵੀ ਇਹਦਾ ਡਿਸੀਜਨ ਆ ਜੀ ਮੇਰਾ ਕਹਿਣਾ ਦੋਨੇ ਹੀ ਕੱਟੋ ਯਾਰ ਜਿਹੜਾ ਦੂਜਿਆਂ ਦਾ ਕਰਾਓ ਮੈਚ ਵੀ ਦੇਖੋ ਇਹਨਾਂ ਨੇ ਤਾਂ ਗਰਾਊਂਡ ਦਾ ਨਹੀਂ ਜੀ ਕੀਤਾ ਲਿਹਾਜ਼ ਇਹ ਬਾਹਰ ਵੀ ਲੜਨਗੇ ਇਹਨਾਂ 'ਚ ਪੇਸ਼ੈਂਸ ਨਹੀਂ ਗੀ